ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਹੋ? ਤੇ ਅੱਜ ਆਪਾਂ ਨੂੰ ਛੁੱਟੀ ਆ ਵੀ ਸੰਡੇ ਹੀ ਅੱਜ। ਤੇ ਨਹਾ ਲਿਆ ਆਪਾਂ, ਨਹਾ ਧੋ ਕੇ ਫਰੈਸ਼ ਹੋ ਗਏ ਆ, ਰੋਟੀ ਪਾਣੀ ਖਾ ਲਿਆ ਵਾ। ਟਾਈਮ ਹੋ ਗਿਆ ਵਾ, 5 ਵੱਜ ਗਏ ਆ। ਤੇ ਅੱਜ ਆਪਾਂ ਜਾਣਾ ਵਾ, ਜਿਵੇਂ ਕਿ ਤੁਹਾਨੂੰ ਦੱਸਿਆ ਸੀ ਆਪਾਂ। ਤੇ ਧੀਰਜ ਭਾਈ ਦਾ ਫੋਨ ਆ ਗਿਆ ਵਾ, ਉਹ 10 ਮਿੰਟ ਤੱਕ ਆਉਣ ਲੱਗਾ ਵਾ। ਰੈਡੀ ਆਪਾਂ ਹੋ ਗਏ, ਬਸ ਸ਼ੂਜ਼ ਪਾਉਣੇ ਆ ਤੇ ਪਰਨਾ ਬੰਨ੍ਹਣਾ ਵਾ। ਤੇ ਅੱਜ ਗੁਰਦੁਆਰਾ ਸਾਹਿਬ ਜਿਹੜੀ ਆ ਆਪਣਾ ਪ੍ਰੋਜੈਕਟ ਲੱਗਣਾ ਹੈਗਾ ਵਾ ਤੇ ਉਹਦਾ ਸੈਟਅਪ ਲਗਾਉਣਾ ਵਾ। ਸੋ ਅੱਜ ਦਾ ਦਿਨ ਬੋਰਿੰਗ ਜਿਹਾ ਹੈਗਾ ਸੀ, ਧੁੱਪ ਵਗੈਰਾ ਲੱਗੀ ਨਹੀਂ ਹੈਗੀ। ਰੈਡੀ ਹੋਈਏ ਤੇ ਧੀਰਜ ਭਾਜੀ ਵੀ ਆਉਣ ਵਾਲੇ ਆ। ਸੋ ਪਰਨਾ ਆਪਾਂ ਬੰਨ੍ਹ ਲਿਆ ਵਾ, ਰੈਡੀ ਹੋ ਗਏ ਆ। ਹੁਣ ਆਪਾਂ ਸ਼ੂਜ਼ ਪਾਣੇ ਆ। 5 ਵੱਜ ਗਏ ਆ, 5 ਵਜੇ ਦਾ ਟਾਈਮ ਸੀ, ਧੀਰਜ ਵੀ ਆ ਗਿਆ ਵਾ। ਤੇ ਲੋ ਜੀ, ਆਪਾਂ ਹੁਣ ਨਿਕਲ ਗਏ ਆਪਣੀ ਲੋਕੇਸ਼ਨ ਤੇ। ਆਪਾਂ ਪਿੰਡ ਪਹੁੰਚ ਚੱਲ ਗਏ ਆ ਤੇ ਆ ਪਿੰਡ ਆ ਗਿਆ ਕੋਟਲੀ ਭਾਨ ਸਿੰਘ।
ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਹਾਲ ਮੁਰੀਦਾਂ ਦਾ ਕਹਿਣਾ।
ਤੁਧ ਬਿਨ ਰੋਗ ਰਜਾਈਆਂ ਦਾ ਓੜ੍ਹਨ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਸਿਪਾਹੀ ਬੱਚਿਆਂ ਨੂੰ ਲੈ ਕੇ ਇੱਥੇ ਆ ਰਹੇ ਨੇ। ਸਾਡੇ ਸਿਪਾਹੀ ਸਿਰ ਝੁਕਾ ਕੇ ਦਰਬਾਰ ਚ ਆਉਣਗੇ, ਬੱਚੇ ਵੀ ਉਹਨਾਂ ਦੀ ਨਕਲ ਕਰਨਗੇ। ਹਿੰਦ ਦੇ ਵੀਰ ਦੇ ਬੱਚੇ ਸੂਬਾ ਸਰਹੰਦ ਨਵਾਬ ਵਜ਼ੀਰ ਖਾਨ ਦੇ ਸਾਹਮਣੇ ਆਉਂਦੇ ਸਾਰ ਸਿਰ ਝੁਕਾਉਣਗੇ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਥੋਪੇ।
ਕਾਫਿਰ ਉਹ ਜਿਹੜਾ ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰੇ।
ਜੋ ਈਮਾਨ ਦਾ ਪੱਕਾ, ਉਹੀ ਸੱਚਾ ਮੁਸਲਮਾਨ।
ਜਿਹਦੇ ਦਿਲ ਵਿੱਚ ਦਗਾ, ਉਹ ਕਾਫਿਰ ਬੇਈਮਾਨ।
ਚੰਗੇ ਲਫ਼ਜ਼ਾਂ ਵਿੱਚ ਸਾਨੂੰ ਬੇਈਮਾਨ ਕਹਿ ਰਹੇ ਹੋ, ਹੁਣ ਸਾਨੂੰ ਸਾਡੇ ਧਰਮ ਦੀ ਸਿੱਖਿਆ ਦਿਓਗੇ?
ਸਾਨੂੰ ਤਾਂ ਆਪਣੇ ਸਿੱਖ ਧਰਮ ਦਾ ਪਤਾ ਹੈ ਕਾਜ਼ੀ ਸਾਹਿਬ। ਸਾਡਾ ਧਰਮ ਕਿਸੇ ਨੂੰ ਗੁਲਾਮ ਨਹੀਂ ਬਣਾਉਂਦਾ।
ਸਾਡੇ ਗੁਰੂ ਪਿਤਾ ਜੀ ਨੇ ਸਾਨੂੰ ਇਹੀ ਸਿਖਾਇਆ।
ਬੱਚਿਓ, ਤੁਹਾਡੇ ਗੁਰੂ ਪਿਤਾ ਨੂੰ ਗ੍ਰਿਫਤਾਰ ਕਰਨ ਲਈ ਮੇਰੇ ਸਿਪਾਹੀ ਚਾਰੋਂ ਦਿਸ਼ਾਵਾਂ ਵਿੱਚ ਫੈਲ ਚੁੱਕੇ ਨੇ।
ਜਿਵੇਂ ਰੋਸ਼ਨੀ ਨੂੰ ਕੋਈ ਕੈਦ ਨਹੀਂ ਕਰ ਸਕਦਾ, ਓਦਾਂ ਹੀ ਗੁਰੂ ਪਿਤਾ ਨੂੰ ਫੜਨ ਵਾਲਾ ਸੂਰਮਾ ਹਾਲੇ ਜੰਮਿਆ ਨਹੀਂ।
ਉਹ ਚਮਕ ਹੈ ਉਹਨਾਂ ਦੇ ਚਿਹਰੇ ਤੇ ਕਿ ਲੋਕੀ ਵੇਖ ਕੇ ਆਪਣੀ ਮਰਜ਼ੀ ਨਾਲ ਝੁੱਕ ਕੇ ਸਲਾਮ ਕਰਦੇ ਨੇ। ਜੇਕਰ ਤੁਹਾਡਾ ਵੀ ਕਦੇ ਉਹਨਾਂ ਨਾਲ ਸਾਹਮਣਾ ਹੋ ਗਿਆ, ਤਾਂ ਸਿਰ ਵੀ ਆਪਣੇ ਆਪ ਉਹਨਾਂ ਅੱਗੇ ਝੁਕ ਜਾਏਗਾ। ਕੀ ਹੋਇਆ ਖਾਨ ਸਾਹਿਬ?
ਉਹ ਯਾਦ ਦਿਲਾਉਣਾ ਜਿਹੜਾ ਮੇਰੇ ਦਾਦਾ ਜੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਉਹਨਾਂ ਕਸ਼ਮੀਰੀ ਪੰਡਤਾਂ ਨੂੰ, ਜਿਨ੍ਹਾਂ ਨੂੰ ਉਹਨਾਂ ਦੇ ਧਰਮ ਪਰਿਵਰਤਨ ਲਈ ਮਜਬੂਰ ਕੀਤਾ ਜਾ ਰਿਹਾ ਸੀ।
ਦਾਦਾ ਜੀ ਨੇ ਕਿਹਾ ਸੀ, ਉਹਨਾਂ ਜ਼ਾਲਮਾਂ ਨੂੰ ਕਹੋ ਪਹਿਲਾਂ ਗੁਰੂ ਦਾ ਧਰਮ ਬਦਲੋ, ਜੇਕਰ ਗੁਰੂ ਨੇ ਧਰਮ ਬਦਲਿਆ ਤਾਂ ਤੁਸੀਂ ਸਭ ਵੀ ਖੁਸ਼ੀ-ਖੁਸ਼ੀ ਧਰਮ ਬਦਲ ਲਵੋਗੇ।
ਹਾਂ ਹਾਂ।
ਸਿੰਘ ਹੁੰਦਾ ਹੈ। ਕਿਸੇ ਦੇ ਹੰਝੂ ਪੂੰਝ ਕੇ ਉਸ ਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੈ।
ਕਮਜ਼ੋਰ ਦੀ ਤਾਕਤ ਬਣਨ ਵਾਲਾ ਬੰਦਾ ਸਿੰਘ ਹੈ।
ਇਨਸਾਫ ਲਈ ਜ਼ਿੰਦਗੀ ਦਾਅ ਤੇ ਲਾਉਣ ਵਾਲਾ ਬੰਦਾ ਸਿੰਘ ਹੈ।
ਓਏ ਸਿੰਘੋ, ਇਹਨਾਂ ਦੇ ਭਰਾ ਇਨਸਾਫ ਦੀ ਲੜਾਈ ਲੜਦੇ ਸੀ ਜਦੋਂ ਤੁਹਾਡੇ ਪਿਤਾ ਨੇ ਯੁੱਧ ਵਿੱਚ ਉਹਨਾਂ ਦਾ ਕਤਲ ਕੀਤਾ।
ਯੁੱਧ ਵਿੱਚ ਨਾ।
ਉਹਨੂੰ ਕਤਲ ਨਹੀਂ, ਕੁਰਬਾਨੀ ਕਹਿੰਦੇ ਨੇ।
ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਪੁੱਤਰ ਵਿਛੜਿਆ ਤੁਸੀਂ ਵੀ ਚੱਲੇ, ਨੀਰ ਦਰਿਆ ਦੇ ਹੱਥ ਚੜ੍ਹ ਚੱਲੇ। ਮੈਂ ਵੀ ਤੁਹਾਡੇ ਮਗਰ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਤੂੰ ਸੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ।
ਇਹਨਾਂ ਦੋਹਾਂ ਨੂੰ ਬਾਹਰ ਕੱਢੋ।
ਇਹ ਦੋਵੇਂ ਤਾਂ ਹੱਲੇ ਜਿਉਂਦੇ ਨੇ, ਖਾਨ ਸਾਹਿਬ।
ਦੁੱਧ ਦੀ ਸੇਵਾ ਕਰਨ ਵਾਲੇ ਮੋਤੀ ਮਹਿਰਾ ਨੂੰ ਵੀ ਬਖਸ਼ਿਆ ਨਹੀਂ ਗਿਆ।
ਲੋ ਜੀ, ਆਪਾਂ ਫਿਲਮ ਦੀ ਸਮਾਪਤੀ ਤੇ ਕਰਤੀ ਆ, ਬਟ ਜਦੋਂ ਨਿਕਲਣਾ ਪਿਆ ਤੇ ਉਦੋਂ ਪਤਾ ਲੱਗਿਆ ਕਿ ਬਾਹਰ ਦਾ ਹਸ਼ਰ ਕੀ ਹੈ। ਤੇ ਬੰਦਾ ਵੀ ਨਹੀਂ ਲੱਭਣ ਡਿਆ 1-2-2 ਫੁੱਟ ਤੋਂ ਅੱਗੇ।
ਬਹੁਤ ਸੰਗਤ ਸੀ ਤੇ ਗੁਰੂ ਘਰ ਲੰਗਰ ਵੀ ਲੱਗਾ ਸੀ।
ਲੰਗਰ ਆਪਾਂ
ਸੰਗਤ ਨੇ ਬਹੁਤ ਮਤਲਬ ਕਿ ਚਾਅ ਦੇ ਨਾਲ ਜੋ ਸੇਵਾ ਨਿਭਾਈ ਆ ਤੇ ਪਰਿਵਾਰ ਸਮੇਤ ਜਿਹੜਾ ਵਾ ਗੁਰੂ ਘਰ ਆ ਕੇ ਜੋ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਉਸ ਚੀਜ਼ ਨੂੰ ਜਾਣਿਆ ਤੇ ਕਿਰਪਾਲਤਾ ਕੀਤੀ ਆ, ਪਹੁੰਚ ਗਏ। ਸੋ ਬਾਕੀ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ ਤੇ ਜਿਸ ਵੀ ਕਿਸੇ ਪਿੰਡ ਵਾਸੀ ਨੇ ਬੁਕਿੰਗ ਕਰਵਾਉਣੀ ਹੋਏ ਤਾਂ ਨੀਚੇ ਦਿੱਤੇ ਗਏ ਨੰਬਰ ਤੇ ਬੁੱਕ ਕਰਵਾ ਸਕਦਾ ਹੈ। ਸੋ ਹੁਣ ਆਪਾਂ ਜਾ ਰਹੇ ਹਾਂ ਘਰ, ਧੁੰਦ ਬਹੁਤ ਜ਼ਿਆਦਾ ਪਈ ਆ ਤੇ ਹੌਲੀ ਹੌਲੀ ਜਾ ਰਹੇ ਹਾਂ।
ਤੇ ਤੁਹਾਨੂੰ ਹੁਣ ਸ਼ਹਿਰ ਜਾ ਕੇ ਮਿਲਦੇ ਆ।
ਤੇ ਹੁਣ ਆਪਾਂ ਤੁਹਾਨੂੰ ਮਤਲਬ ਕਿ ਸ਼ਹਿਰ ਜਾ ਕੇ ਹੀ ਮਿਲਦੇ ਹਾਂ ਤੇ ਇੱਥੇ ਤੇ ਕੁਝ ਲੱਭਦਾ ਨਹੀਂ ਜੇ ਪਿਆ। ਹਾਂ।
ਚਲੋ ਚੰਗਾ ਜੀ, ਵਲੋਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। I hope ਤੁਹਾਨੂੰ ਵਲੋਗ ਸਾਡਾ ਬਹੁਤ ਵਧੀਆ ਲੱਗਾ। ਭਾਵੇਂ ਠੰਡ ਬਹੁਤ ਸੀਗੀ ਤੇ
ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਫਿਰ ਮਿਲਾਂਗੇ ਤੁਹਾਨੂੰ ਆਪਾਂ ਨੈਕਸਟ ਵਲੋਗ 'ਚ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।